ਉਹ ਹਾਲ ਤੁਹਾਡੇ ਸਾਹਮਣੇ ਹੀ ਹੈ, ਜਿਵੇਂ ਹਨੇਰੀ ਚੱਲੀ ਹੈ ਪੰਜਾਬ ਦੇ ਅੰਦਰ। ਅਸੀਂ ਜਾਣਦੇ ਹਾਂ, ਮੈਂ ਤਿੰਨ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰ ਦੇਵਾਂ ਕਿ ਮੈਂ ਪਿੰਡ ਵੀ ਦੱਸ ਦੂੰ ਤੇ ਬੰਦਾ ਵੀ ਦੱਸ ਦੂੰ ਜਿਹਨੇ ਮੈਨੂੰ ਫੋਨ ਕਰਿਆ ਸੀ। ਮੈਨੂੰ ਇੱਕ ਫੋਨ ਆਇਆ, ਮੈਨੂੰ ਕਹਿੰਦਾ ਜੀ ਕਿੱਥੇ ਹੋ? ਮੈਂ ਕਿਹਾ ਹੁਕਮ ਕਰ ਛੋਟੇ ਭਾਈ। ਕਹਿੰਦਾ ਯਾਰ ਅਸੀਂ ਹਾਂ ਤਾਂ ਦੂਜੇ ਪਾਸੇ ਇੱਕ ਕਾਪੀ ਭੇਜ ਦੇ, ਗੁਰੂ ਕੋਲ ਹਾਜ਼ਰੀ ਲੱਗ ਜੂ, ਸੱਚੇ ਤਾਂ ਹੋ ਜਾਈਏ, ਅਸੀਂ ਇੱਕ ਕਾਪੀ ਭਰਨੀ ਹੈ ਤੈਨੂੰ। ਤੇ ਮੈਂ ਕਿਹਾ ਯਾਰ ਤੈਨੂੰ ਮੈਂ ਦੋ ਦੇ ਦੂੰ। ਕਹਿੰਦਾ ਜੀ ਮੈਨੂੰ ਦੇ ਕੇ ਜਾਈਂ ਯਾਰ, ਮੇਰੇ ਮਨ ਤੇ ਵਜਨ ਹੈ, ਮੈਂ ਗੁਰੂ ਤੋਂ ਸੱਚਾ ਹੋਣਾ ਚਾਹੁੰਦਾ। ਦੂਸਰਾ ਮੈਨੂੰ ਫੋਨ ਆਇਆ, ਉਹ ਸਿੰਘ ਸਭਾ ਨੂੰ ਜਦੋਂ ਇਹ ਕਿਹਾ ਜਾਂਦਾ ਜੀ ਇਹ ਸਰਕਾਰ ਦੇ ਬੰਦੇ ਆ, ਤਾਂ ਅਸੀਂ ਕਿੱਥੇ ਖੜਾਂਗੇ? ਇੱਕ ਪ੍ਰਧਾਨ ਕਹਿੰਦਾ ਜੀ ਇਹ ਸਰਕਾਰੀ ਹੋ ਗਏ, ਤੇ ਦੂਜਾ ਪ੍ਰਧਾਨ ਚੁੱਪ ਕਰ ਦਿੰਦਾ ਜੀ ਸੰਸਦ ਦੇ ਹੱਕ 'ਚ ਬੋਲਣਾ ਸੀਗਾ। ਤੇ ਜਿਹੜੀ ਚੁੱਪ ਹੈ ਨਾ, ਇਹ ਵੀ ਗੁਨਾਹ ਦੀ ਭਾਗੀਦਾਰ ਹੈ। ਇਹ ਮੈਂ ਤੁਹਾਨੂੰ ਬੇਨਤੀ ਕਰਦਾ, ਮੈਂ ਬੇਨਤੀ ਹਰੀ ਸਿੰਘ ਜੀ ਨੂੰ, ਉਹ ਆਪਣੇ ਤੁਹਾਡਾ ਧੰਨਵਾਦ ਵੀ ਕਰਨਗੇ, ਵਿਚਾਰ ਵੀ। ਰੋਜ਼ ਫੋਨ ਜਾਂਦਾ ਸੀ, ਉਹ ਆਪਾਂ ਚੁੱਪ ਕਰਕੇ ਮੀਟਿੰਗ ਕਰ, ਮੀਟਿੰਗ ਕਰ। ਮੈਂ ਜੀ ਤੁਸੀਂ ਹੱਥ ਰੱਖਿਓ, ਉਹਨਾਂ ਨੇ ਹੱਥ ਬਹੁਤ ਵੱਡਾ ਦੇ, ਮੈਂ ਵੱਡੀ ਕਰਾਂਗੇ ਆਪਾਂ ਮੀਟਿੰਗ। ਨੌ ਮੀਟਿੰਗ ਹੈ, ਪਰ ਇਕੱਠ ਇੰਨਾ ਹੋ ਜਾਵੇ ਵੀ ਲੋਕ ਕਹਿਣ ਵੀ ਯਾਰ ਪੰਥ ਇੱਕ ਪਾਸੇ ਆ ਗਿਆ, ਲੋਕਾਂ ਦੇ ਹੜ੍ਹ ਗਏ, ਪੰਥ ਦੇ ਹੜ੍ਹ ਗਏ, ਬੜੇ ਬੜੇ ਝੁਕੇ ਨੇ। ਤੁਹਾਡੀ ਜਿੱਤ ਉਦੋਂ ਹੋਊਗੀ ਜਿਹੜੇ ਪੰਥ ਤੋਂ ਪਿੱਛੇ ਹਟੇ ਨੇ, ਉੱਥੇ ਮੱਥਾ ਰਗੜਨਗੇ ਤੇ ਪੰਥ ਤੋਂ ਭੁੱਲ ਬਖਸ਼ਾਉਣਗੇ। ਤੁਹਾਡਾ ਧੰਨਵਾਦ। ਪੁੱਜ ਦੀਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੌਹੜਾ ਸਾਹਿਬ ਨੇ ਤੁਹਾਨੂੰ ਵਿਸਥਾਰ ਨਾਲ ਮਈ ਵਾਲੀ ਜਿਹੜੀ ਉਹ ਮੀਟਿੰਗ ਹੈ ਉਹਦੇ ਬਾਰੇ ਦੱਸਿਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਸਾਰੇ ਹੁੰਮ ਹੁਮਾ ਕੇ ਉੱਥੇ ਜਾਣਾ ਹੈ। ਆਪਣੇ ਨਾਲ ਜਿਵੇਂ ਮਾਈਆਂ ਨੂੰ ਵੀ ਲੈ ਕੇ ਜਾਣਾ ਹੈ ਕਿ ਹਰੇਕ ਪਿੰਡ ਚੋਂ ਪੰਦਰਾਂ ਪੰਦਰਾਂ ਵੀਹ ਵੀਹ ਬੰਦੇ ਚੱਲੀਏ, ਉੱਥੇ ਪੂਰਾ ਇਕੱਠ ਕਰੀਏ ਅਤੇ ਉੱਥੋਂ ਅਸੀਂ ਪਰਚੀਆਂ ਜਿਹੜੀਆਂ ਕਾਪੀਆਂ ਨੇ ਉਹ ਵੀ ਡਿਵਾਈਡ ਕਰਾਂਗੇ, ਵੰਡਾਂਗੇ। ਉੱਥੋਂ ਹੀ ਆਪਾਂ ਕਾਪੀਆਂ ਲੈ ਲੈਣੀਆਂ ਨੇ। ਹਰੇਕ ਪਿੰਡ ਵਿੱਚ ਜਿਹੜੇ ਕਿਸੇ ਪੰਜ ਲੈਣੀਆਂ ਨੇ, ਕਿਸੇ ਨੇ ਦਸ ਲੈਣੀਆਂ ਨੇ, ਦੋ ਲੈਣੀਆਂ, ਉਹ ਕਾਪੀਆਂ ਲੈ ਕੇ ਉਹ ਨੋਟ ਕਰ ਲਾਂ ਵੀ ਕਿਹੜੀ ਕਾਪੀ ਕਿਹੜੇ ਪਿੰਡ ਗਈ ਹੈ, ਉਹਦੇ ਹਿਸਾਬ ਨਾਲ ਭਰ ਕੇ ਉਹ ਸਾਨੂੰ ਵਾਪਸ ਕਰ ਦੇਣੇ ਨੇ, ਅਸੀਂ ਉੱਥੇ ਵਾਪਸ ਕਰ ਦਿਆਂਗੇ। ਉਹ ਤੋਂ ਬਾਅਦ ਪਹਿਲੀ ਪਰਚੀ ਕੱਟਣੀ ਹੈ, ਉਹ ਆਪਾਂ ਨੇ ਆਪਣੀ ਕੱਟਣੀ ਹੈ ਤਾਂ ਜੋ ਅਸੀਂ ਡੈਲੀਗੇਟ ਬਣ ਸਕੀਏ। ਜਾਂ ਅਸੀਂ ਪਿੰਡ 'ਚ ਜੇ ਚਾਰ ਕਾਪੀਆਂ ਨੇ, ਜਿਹੜੇ ਵਧੀਆ ਬੰਦੇ ਨੇ ਉਹਨਾਂ ਦੀ ਪਹਿਲੀ ਪਹਿਲੀ ਪਰਚੀ ਕੱਟੋ ਤਾਂ ਜੋ ਉਹ ਡੈਲੀਗੇਟ ਬਣ ਸਕਣ ਬਣ ਸਕਣ।
ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਹੈ, ਉਹ ਬਾਈ ਮਈ ਨੂੰ ਪਿੰਡ ਮੱਲੇਵਾਲ ਵਿਖੇ ਸਵੇਰੇ ਦਸ ਵਜੇ ਪਹੁੰਚ ਰਹੀ ਹੈ ਤੇ ਸੰਗਤਾਂ ਦਾ ਬੜਾ ਉਤਸ਼ਾਹ ਹੈ ਤੇ ਅਸੀਂ ਆਪਣੀ ਜ਼ਿੰਮੇਵਾਰੀ ਵੀ ਸਮਝਦੇ ਨੇ, ਕਿਉਂਕਿ ਇੱਕ ਧਰਮ ਯੁੱਧ ਚੱਲ ਰਿਹਾ ਹੈ। ਇੱਕ ਉਹ ਆ ਜਿਹੜੇ ਗੁਰੂ ਨੂੰ ਸਮਰਪਿਤ ਨੇ, ਦੂਸਰੇ ਨੂੰ ਜਿਹੜੇ ਗੁਰੂ ਨਾਲ ਪਿੱਠ ਕਰਕੇ ਬੈਠੇ ਸੀ। ਤੇ ਸਿੱਖ ਵਾਸਤੇ ਅਕਾਲ ਤਖਤ ਸਾਹਿਬ ਪਹਿਲ ਹੈ। ਜੋ ਉੱਥੋਂ ਆਦੇਸ਼ ਆਇਆ ਉਹਦੇ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ, ਨਵੀਂ ਲੀਡਰਸ਼ਿਪ ਪੈਦਾ ਕਰਨ ਵਾਸਤੇ ਅਸੀਂ ਮੀਟਿੰਗ ਰੱਖੀ ਹੈ। ਤੇ ਉਹਦੇ ਵਿੱਚ ਬਹੁਤ ਹੀ ਸਤਿਕਾਰਯੋਗ ਪੰਥ ਦੀ ਵੱਡੀ ਸ਼ਖਸੀਅਤ ਸਾਡੀ ਵੱਡੀ ਛੋਟੀ ਭੈਣ ਬੀਬੀ ਸਤਵੰਤ ਕੌਰ ਜੀ, ਸੁਪੁੱਤਰੀ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਔਰ ਜਥੇਦਾਰ ਇਕਬਾਲ ਸਿੰਘ ਜੀ ਝੁੰਦਾ ਉਹ ਪਹੁੰਚ ਰਹੇ ਨੇ ਤੇ ਸਾਡੀ ਹਲਕੇ ਦੀ ਇਹ ਮੀਟਿੰਗ ਹੈ। ਤੇ ਜਿਸ ਤਰ੍ਹਾਂ ਤੁਸੀਂ ਵੱਡਾ ਹੰਗਾਰਾ ਸੰਗਤ ਦੇ ਰਹੀ ਹੈ, ਗੁਰੂ ਕਿਰਪਾ ਕਰੇ ਹਰ ਵਿਅਕਤੀ ਮਹਿਸੂਸ ਕਰਦਾ ਵੀ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਹੈ, ਇਹ ਬਚਣੀ ਚਾਹੀਦੀ ਹੈ। ਜੇ ਸ਼੍ਰੋਮਣੀ ਅਕਾਲੀ ਦਲ ਤਕੜਾ ਹੈ ਤਾਂ ਪੰਥ ਤੇ ਪੰਜਾਬ ਬਚੂਗਾ। ਤੇ
ਕਿੰਨੀ ਕੁ ਭਰਤੀ ਹੁਣ ਤੱਕ ਹੋ ਚੁੱਕੀ ਹੈ ਜੀ?
ਇਹ ਤਾਂ ਜੀ ਉਹ ਦੱਸ ਸਕਦੇ ਨੇ, ਸਾਡੇ ਹਲਕੇ ਦੇ ਵਿੱਚ ਉਹਦੇ ਸ਼ੁਰੂਆਤ ਹੋਣੀ ਹੈ ਤੇ ਜਿਹੜੀ ਸਾਡੀ ਭਰਤੀ ਸਹੀ ਹੋਊਗੀ। ਅਸੀਂ ਗਿਣਤੀ 'ਚ ਨਹੀਂ ਪੈਣਾ, ਅਸੀਂ ਕੁਆਲਿਟੀ ਨਹੀਂ ਕੁਆਂਟੀਟੀ ਨਹੀਂ ਵੇਖਣੀ, ਕੁਆਲਿਟੀ ਪੈਦਾ ਕਰਨੀ ਹੈ। ਸਾਡੀ ਕੋਸ਼ਿਸ਼, ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਹਰ ਘਰ ਵਿੱਚ ਜਾ ਕੇ ਆਧਾਰ ਕਾਰਡ ਨੰਬਰ ਪਾ ਕੇ, ਫੋਨ ਨੰਬਰ ਪਾ ਕੇ, ਸਾਈਨ ਕਰਾ ਕੇ ਸਹੀ ਭਰਤੀ ਕੀਤੀ ਜਾਵੇ।
ਮਜੀਠੀਆ ਸਵਾਲ ਕਰ ਰਹੇ ਨੇ ਬਾਰ-ਬਾਰ ਵੀ ਪ੍ਰਧਾਨ ਵੀ ਛੱਡ ਗਿਆ, ਚੇਅਰਮੈਨ ਵੀ ਛੱਡ ਗਿਆ, ਵੀ ਪੰਜ ਮੈਂਬਰ ਰਹਿ ਗਏ, ਸੱਤ ਮੈਂਬਰ ਹੀ ਸੀ।
ਇਹ ਤਾਂ ਜੀ ਉਹ ਦੱਸ ਸਕਦੇ ਨੇ, ਪਰ ਸਿੱਖ ਵਾਸਤੇ ਜੋ ਹੁਕਮ ਦਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਉਹ ਸੁਪਰੀਮ ਹੁੰਦਾ ਹੈ। ਜਿਹੜੇ ਛੱਡ ਗਏ ਉਹ ਦੱਸ ਸਕਦੇ ਨੇ, ਪਰ ਘੱਟੋ ਘੱਟ ਜਿਹੜੇ ਪੰਜ ਮੈਂਬਰ ਖੜੇ ਨੇ, ਸੰਗਤ ਦਾ ਇੱਕ ਸਵਾਲ ਤੇ ਜਵਾਬ ਹੁੰਦਾ ਹੈ। ਉਹ ਕਹਿੰਦੇ ਤਿੰਨ ਕਰੋੜ ਸਿੱਖਾਂ ਦੇ ਵਿੱਚੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰ ਚੁਣੇ ਸੀ, ਦੋ ਪਿੱਠ ਦੇ ਗਏ, ਪਰ ਪੰਜ ਗੁਰੂ ਦੇ ਪਿਆਰੇ ਖੜੇ ਨੇ ਜਿਹੜੇ ਸਿਧਾਂਤ ਨੂੰ ਸਮਰਪਿਤ ਨੇ, ਸ਼੍ਰੀ ਅਕਾਲ ਤਖਤ ਨੂੰ ਸਮਰਪਿਤ ਨੇ, ਤੇ ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਵਾਸਤੇ ਸੁਪਰੀਮ ਹੈ।
ਕਿੰਨਾ ਕੁ ਇਕੱਠ ਹੋ ਸਕਣ ਦੀ ਉਮੀਦ ਹੈ ਜੀ?
ਇਹਦਾ ਦੇਖੋ, ਅੱਜ ਅਸੀਂ ਸਵੇਰੀ ਫੈਸਲਾ ਕਰਿਆ ਸੀ ਮੀਟਿੰਗ ਕਰਨ ਦਾ, ਤੇ ਤੁਸੀਂ ਸੰਗਤ ਦਾ ਉਤਸ਼ਾਹ ਵੇਖ ਲਓ, ਰਿਕਾਰਡ ਤੋੜ ਇਕੱਠ। ਇਹ ਇਕੱਠ ਸਾਡੇ ਕਰਕੇ ਨਹੀਂ ਹੋਣਾ, ਇਹ ਸੰਗਤ ਦਾ ਅਕਾਲੀ ਦਲ ਨਾਲ ਪਿਆਰ ਹੈ। ਸੰਗਤ ਚਾਹੁੰਦੀ ਹੈ ਜਥੇਬੰਦੀ ਬਚੇ, ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ, ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣ, ਸਿੰਘ ਸਾਹਿਬਾਨ ਦਾ ਮਾਣ ਸਤਿਕਾਰ ਬਹਾਲ ਹੋਵੇ, ਸਿਧਾਂਤ ਬਚਣ। ਇਸ ਕਰਕੇ ਬਹੁਤ ਵੱਡੀ ਗਿਣਤੀ ਵਿੱਚ ਪੰਥ ਨੂੰ ਪਿਆਰ ਕਰਨ ਵਾਲੇ ਉੱਥੇ ਪਹੁੰਚਣਗੇ।
ਇਸ ਤਰ੍ਹਾਂ ਦੇਖਦੇ ਹੋ ਤੁਸੀਂ ਟਕਸਾਲੀ ਆਗੂ ਸੀ ਤੇ ਹੁਣ ਤੁਹਾਨੂੰ ਕਿਉਂ ਛੱਡਣਾ ਪਿਆ ਅਕਾਲੀ ਦਲ?
ਹਾਂਜੀ,
ਅਕਾਲੀ ਦਲ ਇਹ ਛੱਡਣਾ ਪਿਆ ਜੀ, ਜਦੋਂ ਅਕਾਲੀ ਦਲ ਜਿਹੜੇ ਮੂਹਰੇ ਚੁਣੇ ਹੋਏ ਤੇ ਉਹੀ ਪੰਥ ਨੂੰ ਧੋਖਾ ਦੇਣ ਲੱਗੇ, ਫਿਰ ਉਸ ਕਰਕੇ ਸਾਨੂੰ ਅਕਾਲੀ ਦਲ ਛੱਡਣਾ।
ਕਿੰਨੇ ਟਾਈਮ ਤੋਂ ਸੀ?
ਤੇ ਜਿਹੜੇ ਲੋਕ ਪਹਿਲਾਂ ਅਕਾਲੀ ਦਲ ਚ ਸੀ, ਹੁਣ ਇੱਧਰ ਆ ਗਏ, ਉਦੋਂ ਕਿਉਂ ਨਹੀਂ ਬੋਲੇ ਉਹ ਵੀ ਹੁਣ ਅਕਾਲੀ ਦਲ ਉਦੋਂ ਮਾੜੇ ਕੰਮ ਕਰ ਰਿਹਾ ਸੀ?
ਹਾਂਜੀ, ਸਿਰਫ ਗੱਲ ਹੈ ਜੀ ਉਹਨਾਂ ਤੇ ਉਸ ਟਾਈਮ ਦਾ ਦਬਦਬਾ ਸੀ।
ਹਾਂ,
ਹੁਣ ਸਿਰਫ ਅਕਾਲ ਤਖਤ ਦੇ ਹੁਕਮ ਦੇ ਮੁਤਾਬਕ ਉਹ ਪੂਰਾ ਇਹ ਚੀਜ਼ ਨੂੰ ਮੰਨ ਚੁੱਕੇ ਨੇ ਵੀ ਜਿਹੜਾ ਅਕਾਲ ਤਖਤ ਦਾ ਫੈਸਲਾ ਹੈ ਉਹ ਸਾਡੇ ਵਾਸਤੇ ਸਿਰ ਮੱਥੇ ਹੈ।
ਜੇ ਹੁਣ ਕੋਈ ਦਬਦਬਾ ਆ ਗਿਆ ਫੇਰ ਜੀ?
ਜੋ ਮਰਜ਼ੀ ਆ ਜਾ ਜੀ, ਅਕਾਲ ਤਖਤ ਸਾਹਿਬ ਨਾਲ ਖੜਾਂਗੇ, ਡਟੇ ਖੜੇ ਆ। ਔਰ ਪਹਿਲਾਂ ਵੀ ਮੈਂ ਕਹਿੰਦਾ ਰਿਕਾਰਡ ਤੋੜਿਆ, ਮੈਂ ਸੱਬੀ ਕਾਪੀਆਂ ਇਕੱਲੇ ਨੇ ਭਰੀਆਂ ਤੀਆਂ। ਆ ਹੁਣ ਵੀ ਮੈਂ ਇਹ ਗੱਲ ਬਾਅਦ ਨਾਲ ਕਹਿਣਾ ਵੀ ਘੱਟੋ ਘੱਟ ਪੱਚੀ ਤੀਹ ਕਾਪੀਆਂ ਮੈਂ ਇਕੱਲਾ ਪਿੰਡਾਂ ਤੋਂ ਭਰ ਕੇ ਦੇ।
ਕਿੰਨੇ ਟਾਈਮ ਤੋਂ ਤੁਸੀਂ ਅਕਾਲੀ ਦਲ 'ਚ ਸੀ ਪਹਿਲਾਂ?
ਮੇਰਾ ਖਿਆਲ ਹੈ ਜਦੇ ਜੰਮਿਆ ਜਦੇ ਅਕਾਲੀ ਦਲ ਨਾਲ
ਟਕਸਾਲੀ ਪਰਿਵਾਰ ਹੋ, ਭਵਿੱਖ ਕਿਵੇਂ ਦੇਖਦੇ ਹੋ ਕੌਮ ਦਾ ਅੱਜ ਦੀ ਜਿਹੜਾ ਆਪਸ ਚ ਲੜਾਈ ਕਰਕੇ ਬਦਨਾਮੀ ਹੋ ਰਹੀ ਹੈ ਕੌਮ ਦੀ?
ਤੇ ਸਾਲੀ ਪਰ ਮੇਰੀ ਗੱਲ ਸੁਣੀ, ਬਦਨਾਮੀ ਉਹ ਕਰਾ ਰਹੇ ਨੇ ਜਿਹੜੇ ਅਕਾਲ ਤਖਤ ਤੋਂ ਬੇਮੁਖ ਹੋਏ ਨੇ।
ਹਾਂ,
ਜੇ ਤੁਸੀਂ ਇਹ ਚੀਜ਼ ਨੂੰ ਚਾਹੁੰਦੇ ਹੋ, ਲੋਕ ਪੰਥ ਨਾਲ ਖੜੇ ਨੇ। ਫਰੀਦਕੋਟ ਤੇ ਆਪਣੇ ਖਡੂਰ ਸਾਹਿਬ ਦੀ ਇਲੈਕਸ਼ਨ ਲਾ ਲਓ, ਜੇ ਉਹ ਪੰਥ ਨਾਲ ਖੜੇ, ਪੰਥ ਉਹਨਾਂ ਨਾਲ ਖੜਿਆ ਸੀ ਤਾਂ ਦੋ ਸੀਟਾਂ ਝੋਲੀ 'ਚ ਪਾ ਕੇ ਦਿਖਾਤੀਆਂ ਉਹਨਾਂ ਨੇ।
ਤੁਸੀਂ ਟਕਸਾਲੀ ਅਕਾਲੀ ਆਗੂ ਹੋ, ਪੰਥ ਕਿਹਨੂੰ ਸਮਝਦੇ ਹੋ ਅੱਜ ਦੀ ਡੇਟ 'ਚ? ਲੋਕ ਭੰਬੜ ਭੂਸੇ 'ਚ ਨੇ ਵੀ ਪੰਥ ਕੌਣ ਹੈ?
ਅਸੀਂ ਤਾਂ ਪੰਥ ਉਹਨੂੰ ਸਮਝਦੇ ਜਿਹੜਾ ਵੀ ਅਕਾਲ ਤਖਤ ਸਾਹਿਬ ਨਾਲ ਖੜੇ ਨੇ।
ਓਕੇ, ਚਲੋ।
ਮੀਟਿੰਗ ਚ ਆਇਓ ਅੱਜ, ਪੰਜ ਮੈਂਬਰੀ ਕਮੇਟੀ ਵੱਲੋਂ ਜਲਦੀ ਮੱਲੇਵਾਲ ਮੀਟਿੰਗ ਰੱਖੀ ਜਾ ਰਹੀ ਹੈ, ਉਸ ਸੰਬੰਧੀ ਤਿਆਰੀਆਂ ਹੋ ਰਹੀਆਂ ਨੇ।
ਮੈਂ ਦੇਖਿਆ ਜਿਵੇਂ ਜਿਹੜੀ ਬਾਈ ਤਰੀਕ ਨੂੰ ਮਈ ਨੂੰ ਮੀਟਿੰਗ ਰੱਖਿਆ ਮੱਲੇਵਾਲ, ਉਹਦੇ ਚੱਲ ਉੱਥੇ ਵੱਧ ਤੋਂ ਵੱਧ ਇਕੱਠ ਹੋਊਗਾ। ਝੁੰਦਾ ਜੀ ਨੇ ਆਉਣਾ ਉੱਥੇ, ਬੀਬੀ ਸਤਵੰਤ ਕੌਰ ਹੈ ਸਾਡੇ, ਉਹ ਉੱਥੇ ਪਹੁੰਚ ਰਹੇ ਨੇ। ਉੱਥੇ ਜਿਹੜੀ ਭਰਤੀ ਆਪਣੇ ਇੱਥੇ ਜ਼ਿਲ੍ਹੇ ਦੀ ਭਰਤੀ ਸ਼ੁਰੂ ਹੋਊਗੀ, ਉੱਥੋਂ ਉੱਥੋਂ ਉਹਦੀ ਸ਼ੁਰੂਆਤ ਕੀਤੀ ਜਾਊਗੀ। ਤੇ ਮੈਂ ਜਿਹੜਾ ਹਿਸਾਬ ਲਾ ਰਿਹਾ, ਆਉਣ ਵਾਲਾ ਜਿਹੜਾ ਟਾਈਮ ਹੈ ਦੋ ਹਜ਼ਾਰ ਸਤਾਈ ਚ ਅਕਾਲੀ ਦਲ ਦੀ ਸਰਕਾਰ ਬਣੂਗੀ। ਇਹ ਮੇਰਾ
ਕਿੰਨੀ ਕੁ ਦੇਰ ਤੋਂ ਅਕਾਲੀ ਦਲ ਨਾਲ ਜੁੜੇ ਹੋਏ?
ਮੈਂ ਸਨ ਪਚਾਸੀ ਤੋਂ ਰਾਜਾ ਸਾਹਿਬ ਨਾਲ ਲੱਗਿਆ ਸੀਗਾ। ਹੁਣ ਸਾਹਿਬ ਰੱਖੜਾ ਸਾਹਿਬ ਨਾਲ ਮੈਂ, ਮੇਰੇ ਕਲਾਸ ਫੈਲੋ ਵੀ ਨੇ, ਮੈਂ ਉਹਨਾਂ ਨਾਲ ਚੱਲ ਰਿਹਾ ਜਦੋਂ ਜਿੱਥੇ
ਕਿਹੜੇ ਅਕਾਲੀ ਦਲ ਦੀ ਸਰਕਾਰ ਬਣੂਗੀ?
ਅਕਾਲੀ ਦਲ ਦੇਖੋ ਜਿਹੜਾ ਇਹ ਹੈਗਾ ਸਾਡਾ ਨਵਾਂ ਜਿਹੜਾ ਅਕਾਲ ਤਖਤ ਤੋਂ ਹੁਣ ਪੰਜ ਮੈਂਬਰੀ ਕਮੇਟੀ ਬਣਾ ਕੇ ਅਕਾਲੀ ਦਲ ਸ਼ੁਰੂ ਹੋਇਆ ਸਾਡਾ ਇਹ, ਅਸੀਂ ਇਹਨਾਂ ਦੇ ਨਾਲ ਬਸ ਚੱਲਾਂਗੇ। ਅਕਾਲ ਤਖਤ ਦਾ ਜਿਹੜਾ ਹੈ ਅਸੀਂ ਇਹਦਾ ਹੁਕਮ ਮੰਨਾਂਗੇ ਸਾਰੇ ਬੰਦੇ। ਅਸੀਂ ਮੈਂ ਬਾਕੀਆਂ ਨੂੰ ਵੀ ਇਹੀ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਅਕਾਲ ਤਖਤ ਜਿਹੜਾ ਹੈ ਆਪਣਾ ਉਹਦਾ ਹੁਕਮ ਮੰਨਣਾ ਚਾਹੀਦਾ। ਜਿਹੜੇ ਕੋਈ ਪਿੱਠ ਦਿਖਾ ਕੇ ਬੰਦੇ ਅਕਾਲ ਤਖਤ ਨੂੰ, ਉਹਨਾਂ ਨੂੰ ਸਾਡੇ ਨਾਲ, ਅਸੀਂ ਉਹਨਾਂ ਨਾਲ ਨਹੀਂ ਚੱਲ ਸਕਦੇ।